ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ, ਕਈ ਵਾਰ ਇੱਦਾਂ ਹੁੰਦਾ ਕਿ ਆਪਣੇ ਕੋਲ ਕੱਪੜਾ ਘੱਟ ਹੁੰਦਾ ਹੈ ਤਾਂ ਆਪਣੇ ਬਾਜੂ ਦੀ ਲੰਬਾਈ ਘੱਟ ਜਾਂਦੀ ਹੈ ਜਾਂ ਫਿਰ ਆਪਣੀ ਸ਼ਰਟ ਦੀ ਲੰਬਾਈ ਘੱਟ ਜਾਂਦੀ ਹੈ, ਤਾਂ ਆਪਾਂ ਉਸਨੂੰ ਕਿਸ ਤਰੀਕੇ ਨਾਲ ਆਪਾਂ ਪੂਰਾ ਕਰੀਏ ਉਹ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਜਿਵੇਂ ਹੁਣ ਬਾਂਹ 'ਤੇ ਕਰਕੇ ਦਿਖਾਇਆ ਹੈ, ਬਾਂਹ 'ਤੇ ਡਿਜ਼ਾਈਨ ਪਾਉਂਦੇ ਆ ਜਿਵੇਂ ਆਪਾਂ, ਇੱਦਾਂ ਹੀ ਆਪਾਂ ਨੀਚੇ ਆਪਣੇ ਘੇਰੇ 'ਤੇ ਡਿਜ਼ਾਈਨ ਪਾ ਸਕਦੇ ਹਾਂ, ਉਹਦੇ ਨਾਲ ਆਪਣੀ ਲੰਬਾਈ ਵੱਧ ਜਾਏਗੀ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਆਪਣੀ ਜਿੰਨੀ ਬਾਂਹ ਹੈਗੀ ਆ ਉਸ ਦੀ ਕਟਿੰਗ ਕਰ ਲੈਣੀ ਆ। ਜਿੱਦਾਂ ਕਈ ਵਾਰੀ ਆਪਾਂ ਨੇ ਪੂਰੀ ਬਾਂਹ ਬਣਾਉਣੀ ਹੁੰਦੀ ਹੈ ਜਾਂ ਫਿਰ ਪੌਣੀ ਬਣਾਉਣੀ ਹੁੰਦੀ ਹੈ, ਪਰ ਬਣਦੀ ਨਹੀਂ ਹੈਗੀ, ਤਾਂ ਆਪਾਂ ਬੜੇ ਸੌਖੇ ਤਰੀਕੇ ਨਾਲ ਇੱਦਾਂ ਬਣਾ ਸਕਦੇ ਹਾਂ। ਉਸਦੇ ਲਈ ਆਪਾਂ ਨੂੰ ਲੈਸ ਚਾਹੀਦੀ ਹੋਏਗੀ, ਕੋਈ ਕੱਪੜਾ ਚਾਹੀਦਾ ਹੋਏਗਾ। ਲੈਸ ਆਪਾਂ ਆਪਣੀ ਪਸੰਦ ਦੀ ਲਗਾ ਸਕਦੇ ਹਾਂ। ਠੀਕ ਹੈ, ਜਿੱਦਾਂ ਹੁਣ ਬਾਜੂ ਦਾ ਕੱਪੜਾ ਇਹ ਮੇਰੇ ਕੋਲ ਪ੍ਰਿੰਟ ਸੀਗਾ ਅਤੇ ਮੈंने ਵਿੱਚ ਪਲੇਨ ਪਾ ਕੇ ਅਤੇ ਲੈਸ ਲਗਾ ਕੇ ਇੱਦਾਂ ਸੋਹਣਾ ਡਿਜ਼ਾਈਨ ਬਣ ਜਾਂਦਾ। ਇਸ ਨੂੰ ਆਪਾਂ ਆਪਣੀ ਮਰਜ਼ੀ ਨਾਲ ਜਿੰਨਾ ਕੁ ਆਪਣਾ ਕੱਟਣਾ ਹੋਇਆ ਆਪਾਂ ਉਸ ਤਰ੍ਹਾਂ ਕੱਟ ਸਕਦੇ ਹਾਂ। ਕਿ ਜਿੰਨੀ ਆਪਣੀ ਅੱਗੇ ਤੋਂ ਬਾਜੂ ਹੈਗੀ ਆ ਉਨਾ ਆਪਾਂ ਨੇ ਕੱਪੜਾ ਲੈ ਲੈਣਾ ਹੈ ਅਤੇ ਚੌੜਾਈ ਆਪਾਂ ਆਪਣੇ ਹਿਸਾਬ ਨਾਲ ਰੱਖ ਸਕਦੇ ਹਾਂ, ਜਿੰਨੀ ਕੁ ਆਪਾਂ ਨੂੰ ਚੌੜੀ ਚਾਹੀਦੀ ਹੋਈ, ਜਿੰਨੀ ਕੁ ਆਪਣੀ ਲੰਬਾਈ ਘੱਟਦੀ ਆ ਉਸ ਹਿਸਾਬ ਨਾਲ ਆਪਾਂ ਕੱਪੜਾ ਲੈ ਸਕਦੇ ਹਾਂ। ਠੀਕ ਹੈ ਜੀ, ਦੋਨੇ ਬਾਹਾਂ ਦਾ ਹੋ ਗਿਆ, ਇਹ ਡਬਲ ਕਰਕੇ ਕੱਢ ਲਿਆ ਆਪਾਂ ਨੇ। ਹੁਣ ਆਪਾਂ ਇਸ ਦੀ ਕਟਿੰਗ ਕਰ ਲਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਇਸ ਦੇ ਉੱਪਰ ਨਾ ਲੈਸ ਲਗਾਵਾਂਗੇ ਅਤੇ ਲੈਸ ਦੀ ਆਪਾਂ ਨੇ ਸਿੱਧ ਪੁੱਠ ਆਪਾਂ ਨੇ ਦੇਖ ਲੈਣੀ ਹੈ ਕਿਹੜੀ ਹੁੰਦੀ ਹੈ। ਠੀਕ ਹੈ ਜੀ, ਇਸ ਇੱਧਰ ਆਪਾਂ ਪੁੱਠੇ ਵਾਲੀ ਸਾਈਡ ਰੱਖਾਂਗੇ, ਪੁੱਠੇ ਵਾਲੀ ਸਾਈਡ ਸਿਲਾਈ ਲਗਾਵਾਂਗੇ। ਜਦੋਂ ਆਪਾਂ ਦੂਸਰੀ ਸਾਈਡ ਪਲਟਾਂਗੇ ਤਾਂ ਫਿਰ ਸਿੱਧੀ ਹੋ ਜਾਏਗੀ, ਤਾਂ ਇਸ 'ਤੇ ਸਿੱਧੀ ਸਿਲਾਈ ਲਗਾ ਦੇਣੀ ਹੈ ਬਸ।
ਹੁਣ ਜਿਹੜਾ ਆਪਾਂ ਨੇ ਕੱਪੜਾ ਕੱਟਿਆ ਸੀ, ਉਸ ਦੇ ਨੀਚੇ ਰੱਖ ਕੇ ਇਸ ਦੇ ਉੱਪਰ ਸਿਲਾਈ ਲਗਾ ਦਾਂਗੇ। ਹੁਣ ਜਿਹੜਾ ਆਪਾਂ ਨੇ ਵਿੱਚ ਪਲੇਨ ਵਾਲਾ ਕੱਪੜਾ ਰੱਖਿਆ, ਇਸ ਦੇ ਨਾਲ ਆਪਣੀ ਇੰਨੀ ਬਾਜੂ ਦੀ ਲੰਬਾਈ ਵੱਧ ਗਈ। ਉਹ ਆਪਾਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹਾਂ, ਜੇ ਆਪਣੀ ਘੱਟ ਹੈਗੀ ਤਾਂ। ਠੀਕ ਹੈ, ਇਸ ਦੇ ਅੱਗੇ ਆਪਾਂ ਦੂਸਰਾ ਪ੍ਰਿੰਟ ਕੱਪੜਾ ਲਗਾ ਲੈਣਾ। ਹੁਣ ਆਪਾਂ ਇਸ ਦੇ ਉੱਪਰ ਉੱਦਾਂ ਹੀ ਲੈਸ ਉਲਟੀ ਰੱਖਾਂਗੇ, ਪੁੱਠੀ ਵਾਲੀ ਸਾਈਡ ਤੇ ਸਿਲਾਈ ਲਗਾਵਾਂਗੇ। ਇਸ ਨੂੰ ਵੀ ਆਪਾਂ ਉੱਦਾਂ ਹੀ ਸਿਲਾਈ ਲਾ ਲੈਣੀ ਹੈ ਸਿੱਧੀ, ਬਾਅਦ ਵਿੱਚ ਪਲਟ ਲੈਣਾ ਹੈ। ਧਿਆਨ ਰੱਖਣਾ, ਜਦੋਂ ਆਪਾਂ ਸਿਲਾਈ ਲਗਾਉਂਦੇ ਹਾਂ, ਧਿਆਨ ਰੱਖਣਾ ਕਿ ਨੀਚੇ ਆਪਣਾ ਕੱਪੜੇ ਦੇ ਉੱਪਰ ਸਿਲਾਈ ਵੱਜੇ।
ਉਹ ਕਹਿੰਦਾ ਬਵੰਜਾ ਪੈਸੇ ਹੋਏ।
ਤੇ ਆਪਾਂ ਨੇ ਹੁਣ ਇਹ ਲੈਸ ਲਗਾ ਲਈ, ਆਪਣੀ ਇੰਨੀ ਲੰਬਾਈ ਵੱਧ ਗਈ ਆਪਣੀ ਬਾਜੂ ਦੀ। ਠੀਕ ਹੈ, ਇੱਥੇ ਆਪਾਂ ਨੇ ਲੈਸ ਲਗਾਣੀ ਹੋਏ ਲਗਾ ਸਕਦੇ ਹੋ, ਆਪਣੀ ਮਰਜ਼ੀ ਹੈ। ਨੀਚੇ ਲੈਸ ਲਗਾਣੀ ਹੋਏ ਲੈਸ ਲਗਾ ਸਕਦੇ ਆ, ਨਹੀਂ ਤਾਂ ਤਰਪਾਈ ਕਰ ਲਓ, ਕੁਛ ਵੀ ਕਰ ਲਓ, ਉਹ ਆਪਣੀ ਮਰਜ਼ੀ ਹੈ। ਇਸ ਤੋਂ ਬਾਅਦ ਇਹਦੇ ਉੱਪਰ ਦਬਵੀਂ ਸਿਲਾਈ ਲਗਾ ਦਾਂਗੇ। ਇਸ ਤਰ੍ਹਾਂ ਆਪਣੇ ਬਾਜੂ ਦੀ ਲੰਬਾਈ ਵੱਧ ਗਈ। ਆਪਾਂ ਇਸ ਤਰ੍ਹਾਂ ਬੜੇ ਆਸਾਨ ਤਰੀਕੇ ਦੇ ਨਾਲ ਆਪਣੇ ਬਾਜੂ ਦੀ ਲੰਬਾਈ ਵਧਾ ਸਕਦੇ ਹਾਂ, ਬਾਜੂ ਦੀ ਜਾਂ ਫਿਰ ਸ਼ਰਟ ਦੀ ਵਧਾਉਣੀ ਹੋਏ, ਜਿਵੇਂ ਮਰਜ਼ੀ ਆਪਾਂ ਵਧਾ ਕੇ ਡਿਜ਼ਾਈਨ ਬਣਾ ਸਕਦੇ ਹਾਂ ਇਸਦਾ। ਜਿਹੜਾ ਆਪਾਂ ਨੇ ਵਿੱਚ ਪਲੇਨ ਕੱਪੜਾ ਪਾਇਆ, ਇੰਨੀ ਆਪਣੀ ਬਾਜੂ ਦੀ ਲੰਬਾਈ।